ਅੰਮ੍ਰਿਤਸਰ ਦੇ ਪ੍ਰੈਸ ਕਲੱਬ ਵਿੱਚ ਅੱਜ ਬਾਰ ਅਤੇ ਕੈਫੇ ਦਾ ਸ਼ਾਨਦਾਰ ਉਦਘਾਟਨ ਕੀਤਾ ਗਿਆ। ਇਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਅੰਮ੍ਰਿਤਸਰ ਪੂਰਬੀ ਤੋਂ ਵਿਧਾਇਕ Jeevanjot Kaur ਨੇ ਰਿਬਨ ਕੱਟ ਕੇ ਇਸ ਦੀ ਸ਼ੁਰੂਆਤ ਕੀਤੀ। ਇਸ ਮੌਕੇ ਕਲੱਬ ਦੇ ਪ੍ਰਧਾਨ ਰਜੇਸ਼ ਗਿੱਲ ਅਤੇ ਮਹਾਸਚਿਵ ਮਨਿੰਦਰ ਸਿੰਘ ਮੋਂਗਾ ਸਮੇਤ ਸ਼ਹਿਰ ਦੇ ਵੱਡੀ ਗਿਣਤੀ ਵਿੱਚ ਪੱਤਰਕਾਰ ਵੀ ਹਾਜ਼ਰ ਰਹੇ। ਇਸ ਸਮਾਰੋਹ ਦੌਰਾਨ MLA Jeevanjot Kaur ਨੇ ਕਿਹਾ ਕਿ ਪ੍ਰੈਸ ਕਲੱਬ ਸਿਰਫ ਪੱਤਰਕਾਰਾਂ ਦਾ ਕੇਂਦਰ ਨਹੀਂ, ਸਗੋਂ ਸਮਾਜਿਕ ਸਾਂਝ ਦਾ ਪ੍ਰਤੀਕ ਹੈ। ਪ੍ਰੈਸ ਕਲੱਬ ਦੇ ਪ੍ਰਧਾਨ ਰਜੇਸ਼ ਗਿੱਲ ਨੇ ਕਿਹਾ ਕਿ ਬਾਰ ਅਤੇ ਕੈਫੇ ਦੀ ਸ਼ੁਰੂਆਤ ਨਾਲ ਮੈਂਬਰਾਂ ਨੂੰ ਹੋਰ ਬਿਹਤਰ ਸਹੂਲਤਾਂ ਵੀ ਮਿਲਣਗੀਆਂ।
ਅ, ਦੇਖੋ, ਅ, ਸਾਡੇ ਸਾਰਿਆਂ ਲਈ ਅੱਜ ਬਹੁਤ ਖੁਸ਼ੀ ਦਾ ਦਿਨ ਹੈ, ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਸਾਡੇ ਹਲਕੇ ਦੇ ਵਿੱਚ ਇੱਕ ਪ੍ਰੈਸ ਕਲੱਬ ਹੈ ਔਰ ਇਨ ਇਟਸੈਲਫ ਇਹ ਮੇਰੇ ਲਈ ਬਹੁਤ ਵੱਡੀ ਗੱਲ ਹੈਗੀ। ਔਰ ਮੈਂ ਮੇਰੀ ਨਿੱਜੀ ਤੌਰ ਤੇ ਹਮੇਸ਼ਾ ਇਹ ਵਿਸ਼ ਰਹੀ ਹੈ, ਕਿਉਂਕਿ ਸਾਡਾ ਹਲਕਾ ਐਂਟਰੈਂਸ ਹੈ ਸ਼ਹਿਰ ਦੀ, ਤਾਂ ਮੈਨੂੰ ਲੱਗਦਾ ਹੈ ਕਿ ਇੱਥੇ ਹੀ ਸਾਰਾ ਕੁਝ ਅਵੇਲੇਬਲ ਹੋਣਾ ਚਾਹੀਦਾ ਹੈ। ਪੀਸੀ ਕਰਨ ਲਈ ਅਵੇਲੇਬਲ ਹੋਣਾ ਚਾਹੀਦਾ ਹੈ, ਪ੍ਰੈਸ ਕਲੱਬ ਬਹੁਤ ਅੱਛਾ ਹੋਣਾ ਚਾਹੀਦਾ ਹੈ। ਜੇ ਆਡੀਟੋਰੀਅਮ ਦੀ ਗੱਲ ਕਰੀਏ ਤਾਂ ਆਡੀਟੋਰੀਅਮ ਇੱਥੇ ਅੱਛਾ ਹੋਣਾ ਚਾਹੀਦਾ ਔਰ ਅਸੀਂ ਇਹ ਕਰ ਵੀ ਰਹੇ ਹਾਂ। ਸੋ ਅੱਜ ਸਾਡੇ ਲਈ ਇਹ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਪ੍ਰੈਸ ਕਲੱਬ ਦੇ ਵਿੱਚ ਕੈਂਟੀਨ ਕਮ ਬਾਰ ਦਾ ਇੱਕ inauguration ਕੀਤਾ ਗਿਆ, ਉਹਦਾ ਮਹੂਰਤ ਕੀਤਾ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਦੇਖਾਂਗੇ ਕਿ ਪ੍ਰੈਸ ਕਲੱਬ ਦੇ ਵਿੱਚ, ਮੈਂ ਹੁਣੇ ਡਿਸਕਸ ਵੀ ਕਰ ਰਹੀ ਸੀ ਕਿ ਬੈਕ ਸਾਈਡ ਤੇ ਹਟਸ ਬਣਾਵਾਂਗੇ। ਅ ਕੁਛ ਨਾ ਕੁਛ ਮੈਂ ਇਹਨਾਂ ਨੂੰ ਕਹਿੰਦੀ ਸੀ ਕਿ ਆਪਾਂ ਮੈਂਬਰਸ ਜੋੜੀਏ ਆਪਣੇ ਨਾਲ, ਜਿਵੇਂ ਬਹੁਤ ਸਾਰੇ ਮੈਂਬਰਸ ਉਧਰ ਕਲੱਬਸ ਦੇ ਵਿੱਚ ਜਾਂਦੇ ਆ, ਆਪਣੇ ਹਲਕੇ ਦੇ ਵਿੱਚ ਵੀ ਹੁਣ ਬਹੁਤ ਡਿਵੈਲਪਮੈਂਟ ਹੋ ਚੁੱਕੀ ਹੈ। ਬਹੁਤ ਸਾਰੇ ਮੈਂਬਰਸ ਚਾਹੁੰਦੇ ਆ ਕਿ ਕੋਈ ਚੰਗਾ ਕਲੱਬ ਸਾਨੂੰ ਮਿਲੇ ਤਾਂ ਕਿ ਸਾਨੂੰ ਬਾਹਰ ਨਹੀਂ ਜਾਣਾ ਪਏ। ਸੋ ਇਨ ਫਿਊਚਰ ਅਸੀਂ ਚਾਹਾਂਗੇ ਇੱਥੇ, ਮੈਂ ਇਹਨਾਂ ਨੂੰ ਕਿਹਾ, ਕੋਈ ਨਾ ਕੋਈ ਐਕਟੀਵਿਟੀਜ਼ ਵੀ ਸਟਾਰਟ ਕਰੋ, ਅਹ ਚਾਹੇ ਟਵਾਈਸ ਅ ਮੰਥ ਹੋ ਜਾਣ, ਕੋਈ ਬੁੱਕ ਰੀਡਿੰਗ ਸੈਸ਼ਨਸ ਹੈ, ਕੋਈ ਯੋਗਾ ਸੈਸ਼ਨਸ ਹੈ, ਮੈਡੀਟੇਸ਼ਨ ਸੈਸ਼ਨਸ ਹੈਗੇ ਨੇ, ਜਿਹਦੇ ਨਾਲ ਸਾਡੇ ਨਾਲ ਬੱਚੇ ਜਿਹੜੇ ਹੈਗੇ ਨੇ, ਸਟੂਡੈਂਟਸ ਹੈ, ਯੰਗ ਬੱਚੇ ਹੈ, ਉਹ ਵੀ ਸਾਡੇ ਨਾਲ ਜੁੜਨ, ਸਾਡੇ ਨਾਲ ਲੇਡੀਜ਼ ਵੀ ਜੁੜਨ। ਸੋ ਮੈਂ ਇਹਨਾਂ ਸਾਰਿਆਂ ਨੂੰ ਅਹ, ਢੇਰ ਸਾਰੀਆਂ ਸ਼ੁਭਕਾਮਨਾਵਾਂ ਦਿੰਦੀ ਹਾਂ ਆਪਣੇ ਵੱਲੋਂ ਔਰ ਮੈਂ ਨਾਲ ਇਹ ਵੀ ਕਹਿ ਰਹੀ ਹਾਂ ਕਿ ਜਿਹੜਾ ਕੈਂਟੀਨ ਹੈ, ਇਹ ਸਭ ਤੋਂ ਜ਼ਿਆਦਾ ਯੂਜ਼ ਵੀ ਅਸੀਂ ਇਹ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ।
ਤੇ ਇਹਦੇ ਨਾਲ ਲੱਗਦਾ ਨਹੀਂ ਕਿ ਇਹੋ ਜਿਹੇ ਪਬਲਿਕ ਐਂਟਰਟੇਨਮੈਂਟ ਪੁਆਇੰਟਸ ਸ਼ਹਿਰ ਦੇ ਵਿੱਚ ਹੋਰ ਵੀ ਹੋਣੇ ਚਾਹੀਦੇ ਹੈ, ਸਰਕਾਰ ਵੱਲੋਂ ਵੀ ਉਪਰਾਲਾ
ਆ ਦੇਖੋ, ਮੈਂ ਕਹਿੰਦੀ ਮੇਰੇ ਹਲਕੇ 'ਚ ਹੋਣੇ ਚਾਹੀਦੇ ਆ। ਬਾਕੀ ਅਸੀਂ ਅਗਰ ਨਾਰਥ ਵਿੱਚ ਚਲੇ ਜਾਂਦੇ ਹਾਂ ਤੇ ਉੱਥੇ ਆਲਰੇਡੀ ਸਰਵਿਸ ਕਲੱਬ, ਲਮਸਨ ਕਲੱਬ, ਅੰਮ੍ਰਿਤਸਰ ਕਲੱਬ ਹੈ, ਉੱਥੇ ਪਾਰਕਸ ਹੈ, ਸਭ ਕੁਝ ਹੈ। ਯੈਸ, ਸਰਟਨਲੀ ਸਾਰੇ ਹਲਕਿਆਂ 'ਚ ਹੋਣੇ ਚਾਹੀਦੇ, ਪਰ ਕਿਉਂਕਿ ਸਾਡਾ ਹਲਕਾ ਐਂਟਰੈਂਸ ਆਫ the city ਹੈ, ਤਾਂ ਮੈਨੂੰ ਲੱਗਦਾ ਕਿ ਸਾਡੇ ਹਲਕੇ ਦੇ ਵਿੱਚ ਬਹੁਤ ਕੁਝ ਹੋਣਾ ਚਾਹੀਦਾ।
ਮੈਮ ਨੂੰ
Thank you ਜੀ।
ma'am, ਸਾਰੇ ਸਾਰੀ ਦੁਨੀਆ ਦੇ ਕੋਲ ਟਾਈਮ ਨਹੀਂ ਆ ਤੇ ਕਲਚਰ ਵਾਸਤੇ ਟਾਈਮ ਤੇ ਕੱਢਣਾ ਪਏਗਾ ਨਾ, ਸਿਹਤ ਵਾਸਤੇ ਟਾਈਮ ਕੱਢਣਾ ਪਏਗਾ।
ਡਿਮਾਂਡਸ ਰੱਖੀਆਂ ਗਈਆਂ ਸੀ।
ਆ ਦੇਖੋ, ਇਸ ਤਰ੍ਹਾਂ ਹੈ, ਅੱਜ ਕੱਲ ਮੈਨੂੰ ਲੱਗਦਾ ਹੈ ਕਿ ਲੋਕ ਭਾਲ ਰਹੇ ਇਹੋ ਜਿਹੀਆਂ ਚੀਜ਼ਾਂ ਔਰ ਅ, ਕਿਸੇ ਚੰਗੇ ਤਰ੍ਹਾਂ ਦੇ ਐਂਟਰਟੇਨਮੈਂਟ ਲਈ, ਹੈਲਥ ਲਈ, ਫਿਟਨੈਸ ਲਈ।
ਬਿਲਕੁਲ।
ਹੁਣ ਸੋਸ਼ਲ ਮੀਡੀਆ ਦੇ ਕਰਕੇ ਲੋਕ ਬਹੁਤ ਅਵੇਅਰ ਨੇ। ਸੋ ਲੋਕ ਚਾਹੁੰਦੇ ਆ ਕਿ ਕੋਈ ਚੰਗੀ ਜਗ੍ਹਾ ਸ਼ਹਿਰ ਦੇ ਵਿੱਚ ਖੁੱਲੇ, ਤਾਂ ਆਉਣਾ ਚਾਹਣਗੇ ਉਹ।
Bureau report, Parkh T V.